ਗੱਲਬਾਤ ਕੀਤੀ ਸੀਗੀ, ਜਿਹੜੀ ਮਹਿਲਾ ਪਹਿਲਵਾਨ ਆ ਵਿਨੇਸ਼ ਫੋਗਾਟ, ਉਹਨੂੰ ਕਹਿੰਦੇ ਅਜੇ ਵੀ ਚਾਂਦੀ ਦਾ ਤਗਮਾ ਮਿਲ ਸਕਦਾ, ਅੱਜ ਫੈਸਲਾ ਆਉਣਾ। ਪਰ ਇੱਕ ਸੌ ਪੈਂਤੀ ਚਾਲੀ ਕਰੋੜ ਦੀ ਆਬਾਦੀ ਦੇ ਵਿੱਚੋਂ ਸਾਡੇ ਪੱਲੇ ਕੀ ਆ? ਛੁਣਛੁਣਾ। ਕੀ ਅਸੀਂ ਕੀਤਾ, ਕੀ ਖੱਟਿਆ, ਕੀ ਗਵਾਇਆ? ਇਹਦੋਂ ਘੱਟ ਪਾਪੂਲੇਸ਼ਨ ਵਾਲੇ ਲੋਕ ਕੈਨੇਡਾ 'ਤੇ ਸਾਢੇ ਤਿੰਨ ਚਾਰ ਕਰੋੜ ਪਾਪੂਲੇਸ਼ਨ ਆ ਤੇ ਮੈਡਲਾਂ ਦੇ ਵਿੱਚ ਉੱਪਰ ਆ। ਆਸਟ੍ਰੇਲੀਆ ਕਿੱਥੇ ਖੜਾ, ਅਮਰੀਕਾ ਕਿੱਥੇ ਖੜਾ ਆ? ਸਾਡੇ ਪੱਲੇ ਕੀ ਆ? ਸਿਰਫ ਗੱਪਾਂ, ਝੂਠ, ਕਰਪਸ਼ਨ, ਕੱਖ ਨਹੀਂ ਸਾਡੇ ਪੱਲੇ, ਕੱਖ ਨਹੀਂ। ਕਿ ਮਾੜੀ ਮੋਟੀ ਉਦਾਂ ਹੀ ਸ਼ਰਮ ਆਉਣੀ ਚਾਹੀਦੀ ਆ, ਭਾਵੇਂ ਭਾਰਤ ਸਰਕਾਰ ਆ, ਭਾਵੇਂ ਸਟੇਟ ਦੀਆਂ ਸਰਕਾਰਾਂ ਆ, ਜਦੋਂ ਤੁਸੀਂ ਖੇਡਾਂ ਲਈ ਧਿਆਨ ਹੀ ਨਹੀਂ ਦਿੰਦੇ। ਇੱਕ ਖਿਡਾਰੀ ਕੋਈ ਮਾੜਾ ਮੋਟਾ ਚਾਂਦੀ ਦਾ ਤਗਮਾ ਲੈ ਆਉਂਦਾ, ਢੋਲ ਵਜਾਈ ਜਾਂਦੇ ਤੁਸੀਂ, ਪਤਾ ਨਹੀਂ ਕੀ ਉਹ ਜੰਗ ਜਿੱਤ ਕੇ ਆ ਗਿਆ। ਪੱਲੇ ਕੀ ਆ ਤੁਹਾਡੇ? ਲੱਖ ਲਾਹਨਤ ਹੀ ਕਹਿ ਸਕਦੇ ਆਪਾਂ ਸਰਕਾਰਾਂ ਤੇ। ਕਿੰਨੇ ਕੁ ਤਗਮੇ ਆ ਗਏ ਤੇ ਕਿੰਨੀ ਕੁ ਆਸ ਹੈ ਇਹਨਾਂ ਤੇ? ਤੇ ਇੱਕ ਸੌ ਪੈਂਤੀ ਚਾਲੀ ਕਰੋੜ ਦੀ ਆਬਾਦੀ ਦੇ ਵਿੱਚੋਂ ਤੁਸੀਂ ਕੀ ਖੱਟਿਆ, ਕੀ ਗਵਾਇਆ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਜਿੱਥੋਂ ਤੱਕ ਇੱਕ ਸੌ ਪੈਂਤੀ ਚਾਲੀ ਕਰੋੜ ਦੀ ਆਬਾਦੀ ਦੇ ਵਿੱਚੋਂ ਆਪਾਂ ਖੱਟਣ ਕਮਾਉਣ ਦੀ ਗੱਲ ਕਰਦੇ, ਖੱਟਿਆ ਕਮਾਇਆ ਸਰਕਾਰਾਂ ਨੇ ਥੋੜਾ ਹੁੰਦਾ ਤਾਂ ਪਹਿਲਵਾਨ ਆਪਣੇ ਪੱਧਰ ਤੇ ਜਾਂ ਖਿਡਾਰੀ ਆਪਣੇ ਪੱਧਰ ਤੇ ਜਿਹੜੀ ਮਿਹਨਤ ਮੁਸ਼ੱਕਤ ਕਰਦੇ ਹੈ, ਜੇ ਉਹ ਪੋਜੀਸ਼ਨ ਹਾਸਲ ਕਰ ਲੈਂਦੇ ਤਾਂ ਉਹਨੂੰ ਸਰਕਾਰਾਂ ਹਿੱਕ ਨਾਲ ਲਾ ਕੇ ਕਹਿੰਦੀਆਂ, ਦੇਖੋ ਜੀ ਇੰਡੀਆ, ਇੰਡੀਆ ਗ੍ਰੇਟ, ਇੰਡੀਆ ਮਹਾਨ, ਮੇਰਾ ਭਾਰਤ ਮਹਾਨ, ਇਹ ਕੁਝ ਹੁੰਦਾ ਰਹਿੰਦਾ ਸਰਕਾਰਾਂ ਵੱਲੋਂ ਉਦਮ ਨਹੀਂ ਕੀਤੇ ਜਾਂਦੇ, ਖੇਡਾਂ ਵੱਲ ਧਿਆਨ ਨਹੀਂ ਦਿੱਤੇ ਜਾਂਦੇ।
ਜੀ, ਜੀ।
ਛੋਟੇ ਛੋਟੇ ਦੇਸ਼ ਆ ਜਿਹੜੇ, ਉਹਨਾਂ ਦੇ ਖਿਡਾਰੀਆਂ ਨੂੰ ਦੇਖੋ ਤੁਸੀਂ ਕਿੱਥੇ ਦੀ ਕਿੱਥੇ ਚਲੇ ਗਏ।
ਜੀ,
ਤਮਗਿਆਂ ਦੇ ਨਾਲ ਉਹਨਾਂ ਦੀਆਂ ਹਿੱਕਾਂ ਭਰੀਆਂ ਹੁੰਦੀਆਂ, ਸਾਡੇ ਉਹਦੇ ਮੁਕਾਬਲੇ ਕੀ ਹੈ?
ਹੂੰ ਹੂੰ
ਪੰਜਾਬੀ ਦੀ ਇੱਕ ਕਹਾਵਤ ਹੈ ਜੀ, ਉਹਨੂੰ ਕਹਿੰਦੇ ਚਾਦਰ ਪਾਉਣਾ।
ਹੂੰ
ਚਾਦਰ ਕਦੋਂ ਪਾਈ ਜਾਂਦੀ ਹੈ? ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਕੋਈ ਔਰਤ ਵਿਧਵਾ ਹੋ ਜਾਂਦੀ, ਉਮਰ ਉਹਦੀ ਜਵਾਨ ਹੁੰਦੀ, ਤਾਂ ਉਸ ਵੇਲੇ ਪਿੰਡ ਦੀ ਪੰਚਾਇਤ ਜਾਂ ਰਿਸ਼ਤੇਦਾਰ ਵਗੈਰਾ ਸੋਚਦੇ ਕਿ ਇਹਦਾ ਵਿਚਾਰੀ ਦਾ ਕੁਛ ਨਾ ਕੁਛ ਕਰੀਏ, ਰੋਟੀ ਕਿਵੇਂ ਖਾਊ, ਇਹਨੂੰ ਕੋਈ ਆਸਰਾ ਚਾਹੀਦਾ ਤੇ ਦੁਬਾਰਾ ਕਿਸੇ ਲੋੜਵੰਦ ਨਾਲ ਜਾਂ ਕਿਸੇ ਰਿਸ਼ਤੇਦਾਰ ਦੇ ਨਾਲ ਉਹਦਾ ਵਿਆਹ ਕਰ ਦਿੰਦੇ।
ਜੀ, ਜੀ, ਹੂੰ
ਉਹ ਵਿਆਹ ਕਰਨ ਨੂੰ ਕਹਿੰਦੇ ਹੁੰਦੇ ਸੀ ਚਾਦਰ ਪਾਉਣਾ।
ਜੀ ਜੀ।
ਹੁਣ ਤਾਂ ਸਾਡੀਆਂ ਸਰਕਾਰਾਂ ਚਾਦਰ ਪਾਉਂਦੀਆਂ, ਜੇ ਕੋਈ ਚੰਗਾ ਖਿਡਾਰੀ ਨਿਕਲਿਆ ਤਾਂ ਉਹਦੇ ਤੇ ਕਹਿ ਦਿੰਦੇ ਜੀ ਇਹ ਸਾਡਾ ਹੈ, ਸਾਡਾ ਮਾਣ ਹੈ, ਸਾਡਾ ਤਾਣ ਹੈ।
ਬਿਲਕੁਲ।
ਤੁਸੀਂ ਉਹਨੇ ਦੇਖੋਗੇ ਆਹ ਕੁੜੀ ਵਿਨੇਸ਼ ਫੋਗਟ ਹੈ। ਵਿਨੇਸ਼ ਫੋਗਾਟ ਚਲੋ ਉਹਨੇ ਲੜਾਈ ਲੜੀ, ਵਧੀਆ ਪਰਫਾਰਮ ਕੀਤਾ, ਵੇਟ ਉਹਦਾ ਵੱਧ ਗਿਆ, ਇਗਨੋਰ ਹੋ ਗਈ, ਡਿਸਕੁਆਲੀਫਾਈ ਕਰਤਾ ਤੇ ਰੇਸ ਦੇਖੋ ਕਿੱਡੀ ਲੱਗੀ ਹੋਈ ਹੈ।
ਜੀ।
ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਹਰਿਆਣੇ ਦੇ ਵਿੱਚ ਚੋਣ ਪ੍ਰਚਾਰ ਕਰਦੇ ਫਿਰਦੇ ਸੀ।
ਹੂੰ
ਜਦੋਂ ਇਹਨਾਂ ਨੂੰ ਪਤਾ ਲੱਗਿਆ ਕਿ ਉਹ ਕੁੜੀ ਭਾਈ ਜਿਹੜੀ ਹੈਗੀ ਹੈ ਉਹਨੂੰ ਡਿਸਕੁਆਲੀਫਾਈ ਕਰਤਾ ਤੇ ਇਹ ਤੋਂ ਵਧੀਆ ਤਾਂ ਮੌਕਾ ਕੋਈ ਨਹੀਂ, ਇਹਨੂੰ ਕੈਸ਼ ਨਾ ਕਰਾ ਲਈਏ ਆਪਾਂ, ਵੋਟਾਂ 'ਚ ਨਾ ਤਬਦੀਲ ਕਰਾ ਲਈਏ, ਸ਼ਾਇਦ ਵੋਟਾਂ 'ਚ ਤਬਦੀਲ ਹੋ ਜਾਣ।
ਬਿਲਕੁਲ, ਹੂੰ ਜੀ ਹੂੰ
ਮੈਂ ਪੜ੍ਹ ਰਿਹਾ ਸੀ ਕੱਲ, ਕਹਿੰਦੇ ਜੀ ਉੱਥੇ ਜੀ ਇੱਕਦਮ ਪੁਲਿਸ ਦੀਆਂ ਗੱਡੀਆਂ ਆਈਆਂ ਇੱਕ ਦੋ, ਤੇ ਜਿੱਥੇ ਇਹਦਾ ਕੁੜੀ ਦਾ ਵਿਨੇਸ਼ ਦਾ ਘਰ ਸੀਗਾ ਉਹਦੇ ਆਲੇ ਦੁਆਲੇ ਕਹਿੰਦੇ ਗੱਡੀਆਂ ਲੱਗ ਗਈਆਂ, ਪਿਛਾਂਹ ਹੋ ਗਈਆਂ, ਵੀ ਇਹ ਕੀ ਹੋ ਗਿਆ?
ਹੂੰ
ਪਿੰਡ ਦੇ ਲੋਕ ਦੇਖਣ ਲੱਗੇ, ਕਿਸੇ ਨੇ ਕਿਹਾ ਜੀ ਮੁੱਖ ਮੰਤਰੀ ਸਾਹਿਬ ਨੇ ਆਉਣਾ।
ਜੀ।
ਉਹਨਾਂ ਨੇ ਸੋਚਿਆ ਵੀ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਆਉਣਗੇ, ਪਰ ਨਾਇਬ ਸਿੰਘ ਸੈਣੀ ਦੀ ਥਾਂ ਦੇ ਉੱਤੇ ਪਹੁੰਚਿਆ ਕੌਣ ਉੱਥੇ ਜੀ? ਉੱਥੇ ਪਹੁੰਚ ਕੇ ਭਗਵੰਤ ਮਾਨ ਉਸ ਵੇਲੇ ਚੰਦੀ ਸਾਹਿਬ ਬੀਬੀਸੀ ਦੀ ਟੀਮ ਉੱਥੇ ਮੌਕੇ ਤੇ ਸੀ, ਉਹ ਆਵਾਜ਼ਾਂ ਮਾਰੀ ਜਾਣ ਕਿ ਦਰਵਾਜ਼ਾ ਖੋਲੋ।
ਜੀ। ਹੂੰ ਹੂੰ
ਜਿਹੜਾ ਪਰਿਵਾਰ ਟੁੱਟਿਆ ਪਿਆ ਹੋਵੇ, ਜਿਨ੍ਹਾਂ ਦੀ ਧੀ ਨੇ ਐਡਾ ਵੱਡਾ ਐਨ ਸਿਖਰ ਦੇ ਚੰਬੇ ਤੇ ਪੌੜੀ ਤੇ ਚੜ੍ਹ ਕੇ ਵਿਚਾਰੀ ਉੱਥੋਂ ਡਿੱਗ ਪਈ ਹੋਵੇ, ਉਹਨਾਂ ਦਾ ਹਾਲ ਕੀ ਹੋਊਗਾ ਆਪਾਂ ਅੰਦਾਜ਼ਾ ਇਸ ਗੱਲ ਤੋਂ ਲਾ ਸਕਦੇ ਹਾਂ।
ਬਿਲਕੁਲ ਜੀ, ਜੀ, ਹੂੰ ਹੂੰ
ਉਹ ਇਸ ਗੱਲ ਦੇ ਉੱਤੇ ਵੀ ਉਹਦੀ ਮਾਂ ਹੋਊਗੀ, ਉਹਨਾਂ ਦੇ ਰਿਸ਼ਤੇਦਾਰ ਹੋਣਗੇ, ਭਾਬੀ ਹੋਣਗੇ, ਭਰਾ ਹੋਣਗੇ, ਤਸਵੀਰਾਂ ਖਿਚਾਵਾਂਗੇ, ਫਿਰ ਆਪਣੇ ਸੋਸ਼ਲ ਮੀਡੀਆ ਤੇ ਪੋਸਟਾਂ ਪਾਵਾਂਗੇ, ਫਿਰ ਕਵਾਂਗੇ ਆਹ ਦੇਖੋ ਜੀ ਹਰਿਆਣੇ ਵਾਲਿਆਂ ਨੇ ਤਾਂ ਗੱਲ ਹੀ ਨਹੀਂ ਸੁਣੀ, ਅਸੀਂ ਗਏ ਆ ਉਹਨਾਂ ਦੇ ਘਰੇ ਤੇ ਸਾਨੂੰ ਵੋਟਾਂ ਪਾਓ।
ਜੀ,
ਅਗਲੀ ਗੱਲ ਤਾਂ ਇਹੀ ਨਿਕਲਦੀ ਹੈ ਉਹਦੇ ਚੋਂ।
ਹੂੰ ਬਿਲਕੁਲ ਜੀ।
ਤਾਂ ਚੰਦੀ ਸਾਹਿਬ ਹੋਇਆ ਇਹ ਕਿ ਜਦੋਂ ਉਹਨਾਂ ਨੇ ਦਰਵਾਜ਼ਾ ਨਾ ਖੋਲ੍ਹਿਆ, ਕੋਈ ਗੱਲ ਨਾ ਕੀਤੀ, ਤਾਂ ਉੱਥੋਂ ਫਿਰ ਕਿਸੇ ਨੇ ਸਿਆਣੇ ਬੰਦੇ ਨੇ, ਪਿੰਡ ਵਾਲੇ ਨੇ ਕਿਹਾ ਜੀ ਵੀ ਇੱਥੇ ਨਾ ਮੱਥਾ ਮਾਰੋ, ਆਹ ਤਿੰਨ ਕੁ ਮੀਲ ਦੇ ਦੂਰੀ ਦੇ ਉੱਤੇ ਇੱਕ ਅਕੈਡਮੀ ਬਣੀ ਹੋਈ ਹੈ ਜਿਹੜੀ ਪਹਿਲਵਾਨਾਂ ਨੂੰ ਤਿਆਰ ਕਰਨ ਵਾਲੀ ਹੈ, ਤੇ ਉਹ ਅਕੈਡਮੀ ਵੀ ਕਿਸੇ ਸਰਕਾਰ ਨੇ ਨਹੀਂ ਮੇਰੇ ਖਿਆਲ ਬਣਾਈ ਹੋਈ, ਉਹ ਆਪ ਹੀ ਬਣਾਈ ਹੋਈ ਹੈ।
ਹੂੰ ਹੂੰ ਜੀ।
ਮਹਾਵੀਰ ਫੋਗਟ, ਮਹਾਵੀਰ ਫੋਗਾਟ ਜਿਹੜਾ ਹੈਗਾ ਉਹ ਇਹਦਾ ਵਿਨੇਸ਼ ਦਾ ਤਾਇਆ ਹੈ।
ਹੂੰ ਹੂੰ
ਉਸੇ ਨੇ ਇਸ ਕੁੜੀ ਨੂੰ ਦਾਅ ਪੇਚ ਸਿਖਾਈ ਸੀ ਬਚਪਨ ਤੋਂ, ਉਸੇ ਨੇ ਪਹਿਲਵਾਨੀ ਦੇ ਵਿੱਚ ਪਾਇਆ ਸੀ।
ਜੀ।
ਤੇ ਫਿਰ ਮੁੱਖ ਮੰਤਰੀ ਸਾਹਿਬ ਉੱਥੇ ਗਏ ਤੇ ਉੱਥੇ ਜਾ ਕੇ ਉਹਦੇ ਨਾਲ ਗੱਲਬਾਤ ਕੀਤੀ, ਤਸਵੀਰਾਂ ਆਪਾਂ ਵੇਖ ਹੀ ਲਈਆਂ।
ਹੂੰ ਹੂੰ ਜੀ।
ਬਾਅਦ ਦੇ ਵਿੱਚ ਜਦੋਂ ਬੀਬੀਸੀ ਵਾਲਿਆਂ ਨੇ ਉਹਨਾਂ ਨੇ, ਚਲੋ ਤੁਹਾਨੂੰ ਪਤਾ ਪੱਤਰਕਾਰ ਪੇਸ਼ਾ ਹੀ ਇਹੋ ਜਿਹਾ ਹੁੰਦਾ ਹੈ, ਉਹਨਾਂ ਨੇ ਕਾਫੀ ਕੋਸ਼ਿਸ਼ ਕਰਕੇ ਪਰਿਵਾਰ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਜੀ ਅਸੀਂ ਟੁੱਟੇ ਪਏ ਹਾਂ, ਸਾਥੋਂ ਗੱਲ ਨਹੀਂ ਹੋ ਰਹੀ, ਸਾਨੂੰ ਸਾਡੇ ਹਾਲ ਤੇ ਰਹਿਣ ਦਿਓ, ਅਸੀਂ ਸਦਮੇ ਚੋਂ ਨਿਕਲਣਾ, ਹਾਲਤ ਤਾਂ ਇਹ ਬਣੀ ਵੀ ਹੈ।
ਜੀ, ਜੀ,
ਹੁਣ ਤੁਸੀਂ ਇਹ ਦੇਖੋ ਕਿ ਤੁਸੀਂ ਬਾਅਦ ਦੇ ਵਿੱਚ ਗੱਡੀਆਂ ਭਜਾਈ ਫਿਰੋ, ਉਸ ਕੁੜੀ ਦੀ ਜਿਹੜੀ ਹੈ, ਜਿਹੜੀ ਉਹਦੀ ਬਦਕਿਸਮਤੀ ਹੈ, ਉਸ ਬਦਕਿਸਮਤ ਨੂੰ ਕਿਸਮਤੀ ਨੂੰ ਆਪਦੀ ਕਿਸਮਤ 'ਚ ਤਬਦੀਲ ਕਰਨ ਵਾਸਤੇ ਤੁਸੀਂ ਘਰਾਂ 'ਚ ਤੁਰੇ ਫਿਰਦੇ ਹੋ।
ਹੂੰ ਹੂੰ ਜੀ।
ਇਹ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਅੱਜ ਤੱਕ ਅਸੀਂ ਡੀਂਗਾਂ ਤਾਂ ਮਾਰ ਦਿੰਦੇ ਹਾਂ ਜੀ, ਸਾਡੀ ਹਾਕੀ ਵਾਲੀ ਟੀਮ ਨੇ ਚੰਗਾ ਵਧੀਆ ਕੱਲ ਪਰਫਾਰਮ ਕੀਤਾ ਹੈ।
ਹੂੰ ਹੂੰ
ਮੁੱਖ ਮੰਤਰੀ ਸਾਹਿਬ ਨੇ ਕਹਿਤਾ ਸੀ ਜੀ ਮੈਨੂੰ ਤਾਂ ਆਉਣ ਨਹੀਂ ਦਿੱਤਾ, ਜੇ ਮੈਨੂੰ ਆਉਣ ਦਿੰਦੇ ਮੈਂ ਤੁਹਾਡਾ ਹੌਸਲਾ ਵਧਾਉਂਦਾ, ਹੁਣ ਮੈਂ ਤੁਹਾਨੂੰ ਹਵਾਈ ਅੱਡੇ ਤੇ ਲੈਣ ਵਾਸਤੇ ਆਊਂਗਾ।
ਜੀ,
ਹੁਣ ਕਹਿੰਦਾ ਜੀ ਨੌਕਰੀਆਂ ਵੀ ਦੇਵਾਂਗੇ ਅਸੀਂ, ਬਹੁਤ ਵੱਡੀਆਂ ਨੌਕਰੀਆਂ ਦੇਵਾਂਗੇ, ਸਭ ਨੂੰ ਦੇਵਾਂਗੇ, ਗਜ਼ਟਡ ਪੋਸਟਾਂ ਦੇਵਾਂਗੇ।
ਹੂੰ ਜੀ।
ਤੇ ਚੰਦੀ ਸਾਹਿਬ ਮੈਨੂੰ ਇਹ ਦੱਸੋ ਕਿ ਇੱਕ ਪਹਿਲਵਾਨ, ਇੱਕ ਜਿਹੜਾ ਖਿਡਾਰੀ ਹੋਰ ਸੀ ਜਿਹਨੂੰ ਲੈ ਕੇ ਮੁੱਖ ਮੰਤਰੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਚੰਡੀਗੜ੍ਹ ਕਿ ਜੀ ਆਹ ਬੰਦੇ ਤੋਂ ਚਰਨਜੀਤ ਚੰਨੀ ਪੈਸੇ ਮੰਗਦਾ ਸੀ, ਇਹਨੇ ਪੈਸੇ ਨਹੀਂ ਦਿੱਤੇ ਤੇ ਵਿਚਾਰਾ ਰਹਿ ਗਿਆ, ਮੈਂ ਦੇਊਂ ਗਰੰਟੀ, ਮੈਂ ਗਰੰਟੀ ਦਿੰਦਾ, ਮੈਂ ਦੇਊਂ ਇਹਦੀ ਨੌਕਰੀ ਦਾ ਅਪਾਇੰਟਮੈਂਟ ਲੈਟਰ ਕਿੱਥੇ ਜੀ?
ਹੂੰ ਹੂੰ ਜੀ, ਹੂੰ ਹੂੰ
ਮੈਨੂੰ ਲੱਗਦੀ ਭੁੱਲ ਹੀ ਗਏ ਵੀ ਉਹ ਬੰਦਾ ਕਿੱਥੇ ਹੈ।
ਜੀ।
ਇਹ ਇਸ ਕਰਕੇ ਆਪਾਂ ਕਹੀਏ ਕਿ ਇੱਕ ਸੌ ਚੌਵੀ ਕਰੋੜ, ਇੱਕ ਸੌ ਚਾਲੀ ਕਰੋੜ ਲੋਕ ਹੈ, ਇੱਕ ਸੌ ਚਾਲੀ ਕਰੋੜ ਲੋਕਾਂ ਦਾ ਕੋਈ ਕਸੂਰ ਨਹੀਂ।
ਹੂੰ
ਲੋਕਾਂ ਦੇ ਵਿੱਚੋਂ ਅਸੀਂ ਕਿੰਨੇ ਕੁ ਬੰਦੇ ਕੱਢਦੇ, ਕਿੰਨੇ ਕੁ ਅਸੀਂ ਆਪਣੇ ਜਿਹੜੇ ਹੈਗੇ ਪਹਿਲਵਾਨ ਤਿਆਰ ਕਰਦੇ ਹਾਂ, ਕਿੰਨੇ ਕੁ ਅਸੀਂ ਆਪਣੇ ਖਿਡਾਰੀ ਤਿਆਰ ਕਰਦੇ ਹਾਂ, ਅਸੀਂ ਉਹਨਾਂ ਦੀ ਕਿੰਨੀ ਕੁ ਪਰਵਰਿਸ਼ ਕਰਦੇ ਹਾਂ।
ਜੀ।
ਇੱਥੇ ਤਾਂ ਸਥਿਤੀ ਇਹ ਹੈ, ਕਿੰਨੀਆਂ ਅਖਬਾਰਾਂ ਦੇ ਵਿੱਚ ਤੁਸੀਂ ਖਬਰਾਂ ਪੜ੍ਹ ਚੁੱਕੇ ਹੋ ਕਿ ਜਿਹੜੇ ਬੰਦੇ ਨਾਮਵਰ ਖਿਡਾਰੀ ਸੀ ਜੀ, ਇਹ ਤਾਂ ਵਿਚਾਰੇ ਪੱਲੇਦਾਰ ਬਣੇ ਪਏ ਆ।
ਜੀ, ਹੂੰ
ਸਾਡੇ ਕੋਟਕਪੂਰੇ ਦੇ ਵਿੱਚ ਇੱਕ ਖਿਡਾਰੀ ਜਿਹੜਾ ਕੁੱਬਾ ਹੋ ਗਿਆ ਬੋਰੀਆਂ ਚੱਕਦਾ ਚੱਕਦਾ, ਉਹ ਬੰਦਾ ਮਤਲਬ ਬਹੁਤ ਵੱਡਾ ਅੱਗੇ ਨਿਕਲ ਸਕਦਾ ਸੀ ਕਿਉਂਕਿ ਗਰੀਬ ਦਲਿਤ ਪਰਿਵਾਰ ਦੇ ਵਿੱਚੋਂ ਸੀ, ਕਿਸੇ ਨੇ ਉਹਦੀ ਬਾਤ ਨਹੀਂ ਪੁੱਛੀ।
ਜੀ, ਹੂੰ ਜੀ।
ਇਹ ਗੱਲਾਂ ਕਹਿਣੀਆਂ ਸੌਖੀਆਂ ਹੁੰਦੀਆਂ, ਬਗੈਰ ਸਰਕਾਰਾਂ ਦੀ ਮਦਦ ਤੋਂ ਕਦੇ ਨਹੀਂ ਹੁੰਦੀ। ਕਿਊਬਾ ਕਿੱਡਾ ਕੁ ਦੇਸ਼ ਹੈ, ਆਪਾਂ ਜਾਣਦੇ ਕਿਊਬਾ ਕਿੱਡਾ ਕੁ ਦੇਸ਼ ਹੈ, ਕਿਊਬਾ ਵੀ ਮੱਲਾਂ ਮਾਰਦਾ ਰਿਹਾ।
ਹੂੰ ਜੀ,
ਹੁਣ ਨਹੀਂ ਮੈਨੂੰ ਪਤਾ ਵੀ ਇਹਦੇ ਵਿੱਚ ਉਹਨਾਂ ਦੀ ਕੀ ਪਰਫਾਰਮੈਂਸ ਹੈ।
ਬਿਲਕੁਲ।
ਚਲੋ ਚੀਨ, ਰੂਸ, ਅਮਰੀਕਾ ਤਾਂ ਵੱਡੀਆਂ ਤਾਕਤਾਂ ਹੈ, ਇਹ ਤਾਂ ਉਹਨਾਂ ਛੋਟੇ ਛੋਟੇ ਦੇਸ਼ ਜਿਹੜੇ ਯੂਰਪ ਦੇ ਹੈਗੇ ਆ, ਉਹਨਾਂ ਦੀਆਂ ਵੀ ਮੱਲਾਂ ਮਾਰੀਆਂ ਹੋਈਆਂ।
ਹੂੰ ਹੂੰ
ਅਸੀਂ ਕਹਿ ਜ਼ਰੂਰ ਦਿੰਦੇ ਹਾਂ, ਲੇਕਿਨ ਸਾਡੀਆਂ ਸਰਕਾਰਾਂ ਦਾ ਉਸ ਵੇਲੇ ਦਾ ਜਿਹੜਾ ਹੈਗਾ ਜਿਹੜਾ ਉਹ ਜਿੰਨਾ ਧਿਆਨ ਦੇਣਾ ਚਾਹੀਦਾ, ਉਹ ਤਾਂ ਅਸੀਂ ਹੋਰਾਂ ਚੀਜ਼ਾਂ 'ਚ ਲੱਗੇ ਹੁੰਦੇ।
ਜੀ।
ਪੰਜਾਬ ਵਾਲਿਆਂ ਦੀ ਤਾਂ ਮਤਲਬ ਜਿਹੜੀ ਸਾਡੇ ਪੰਜਾਬ ਦੇ ਸਿਆਸਤਦਾਨਾਂ ਦੀ ਤਾਂ ਸਥਿਤੀ ਹੈ ਵੀ ਪਾਵਰ 'ਚ ਆਵਾਂਗੇ ਤੇ ਮਾਈਨਿੰਗ ਕਿੱਥੇ ਹੋਣੀ ਹੈ।
ਜੀ।
ਜਿਹੜੇ ਕਹਿੰਦੇ ਸੀ ਮਾਈਨਿੰਗ ਦੇ ਵਿੱਚੋਂ ਅਸੀਂ ਪੂਰੇ ਪੈਸੇ ਕਮਾ ਲਾਂਗੇ ਔਰ ਉਹ ਖਜ਼ਾਨੇ 'ਚ ਜਾਣਗੇ ਜਿਹੜੇ ਲੋਕਾਂ ਦੀਆਂ ਜੇਬਾਂ 'ਚ ਜਾਂਦੇ ਆ। ਤੇ ਚੰਦੀ ਸਾਹਿਬ, ਖਬਰਾਂ ਲੱਗ ਰਹੀਆਂ ਅੱਜ ਕੱਲ੍ਹ, ਸੋਸ਼ਲ ਮੀਡੀਆ 'ਤੇ ਵੀ ਆ ਰਹੀਆਂ, ਪ੍ਰਿੰਟ ਇਲੈਕਟ੍ਰੋਨਿਕ ਮੀਡੀਆ ਤੇ ਵੀ ਆ ਰਹੀ ਹੈ ਕਿ ਮੀਂਹਾਂ ਦੇ ਦਿਨਾਂ ਦੇ ਵਿੱਚ ਜਦੋਂ ਮਾਈਨਿੰਗ ਦੇ ਉੱਤੇ ਪਾਬੰਦੀ ਲੱਗ ਜਾਂਦੀ ਹੈ ਤੇ ਅਜੇ ਮਾਈਨਿੰਗ ਹੋ ਰਹੀ ਹੈ।
ਜੀ, ਜੀ, ਹੂੰ ਹੂੰ
ਕਿੰਨਾ ਇਲਾਕਿਆਂ 'ਚ ਹੋ ਰਹੀ ਹੈ? ਉਹਨਾਂ ਇਲਾਕਿਆਂ 'ਚ ਹੋ ਰਹੀ ਹੈ ਜਿੱਥੇ ਵਜ਼ੀਰ ਹੈ, ਔਰ ਵਜ਼ੀਰ ਕਿਹੜੇ ਆ?
ਹੂੰ ਹੂੰ
ਭਗਵੰਤ ਮਾਨ ਦੇ ਨੇੜੇ ਘੱਟ ਹੈ ਤੇ ਦਿੱਲੀ ਵਾਲਿਆਂ ਦੇ ਵੱਧ ਹੈ।
ਜੀ।
ਚਾਹੁਣ ਦੇ ਬਾਵਜੂਦ ਵੀ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਹੈ ਬਿਊਰੋਕ੍ਰੇਸੀ ਕੰਮ ਨਹੀਂ ਕਰ ਸਕਦੀ। ਸੋ ਧਿਆਨ ਤਾਂ ਹੋਰ ਪਾਸੇ ਹੁੰਦਾ।
ਹੂੰ ਜੀ,
ਜਿਹੜੀ ਜਿਹੜੀ ਆਪਾਂ ਵਿਕਸਿਤ ਪੱਛਮੀ ਦੇਸ਼ਾਂ ਦੀ ਗੱਲ ਕਰ ਲਈਏ, ਯੂਰਪੀਅਨ ਦੇਸ਼ਾਂ ਦੀ ਗੱਲ ਕਰੀਏ, ਉਹਨਾਂ ਦੀ ਕੋਈ ਪਾਲਿਸੀ ਬਣੀ ਹੁੰਦੀ ਹੈ, ਉਹ ਪਾਲਿਸੀ ਦੇ ਉੱਤੇ ਪਹਿਰਾ ਦਿੰਦੇ ਆ।
ਬਿਲਕੁਲ ਜੀ।
ਮੈਂ ਕੱਲ ਵੀ ਗੱਲ ਕੀਤੀ ਸੀ ਕਿ ਹਾਕੀ ਸਾਡੀ ਸਭ ਤੋਂ ਜਿਹੜੀ ਹੈਗੀ ਸਾਡੀ ਜਾਨਦਾਰ ਖੇਡ ਹੈ, ਇੰਡੀਆ ਦੀ ਖੇਡ ਹੈ, ਪੰਜਾਬ ਦੀ ਖੇਡ ਹੈ, ਲੇਕਿਨ ਪੰਜਾਬ ਦੇ ਵਿੱਚ ਤਾਂ ਹਾਕੀ ਦੀ ਅਕੈਡਮੀ ਕੋਈ ਹੈ ਨਹੀਂ।
ਹੂੰ ਹੂੰ ਜੀ। ਹੂੰ ਹੂੰ
ਜਿਸ ਪੰਜਾਬ ਨੇ ਸਰਦਾਰ ਪ੍ਰਗਟ ਸਿੰਘ ਵਰਗੇ ਪੈਦਾ ਕੀਤੇ ਹੋਣ, ਜਿਸ ਨੇ ਬਲਵੀਰ ਸਿੰਘ ਜੂਨੀਅਰ, ਬਲਵੀਰ ਸਿੰਘ ਸੀਨੀਅਰ ਪੈਦਾ ਕੀਤੇ ਹੋਣ, ਜਿਹਨੇ ਪ੍ਰਿਥੀਪਾਲ ਵਰਗੇ, ਆਪਣੇ ਸੋਢੀ ਵਰਗੇ, ਸੁਰਿੰਦਰ ਸਿੰਘ ਸੋਢੀ ਵਰਗੇ ਬੰਦੇ ਪੈਦਾ ਕੀਤੇ ਹੋਣ, ਉਸ ਧਰਤੀ ਦੇ ਉੱਤੇ ਦੱਸੋ ਵੀ ਕਿਹੜੀ ਅਕੈਡਮੀ ਹੈ?
ਜੀ, ਹੂੰ ਹੂੰ
ਆ ਜਲੰਧਰ ਦੇ ਕੋਲੇ ਸੰਸਾਰਪੁਰ ਪਿੰਡ ਹੈ ਜਿਹਨੂੰ ਨਰਸਰੀ ਕਿਹਾ ਜਾਂਦਾ ਹੈ, ਉੱਥੋਂ ਜਿਹੜੇ ਖਿਡਾਰੀ ਪੈਦਾ ਹੁੰਦੇ ਆ, ਲੋਕਾਂ ਦੇ ਆਪੋ ਆਪਣੇ ਪੱਧਰ ਤੇ ਉਦਮ ਕਰਦੇ ਆ।
ਜੀ,
ਸੋ ਆਪਾਂ ਇਹ ਆਪਾਂ ਮਤਲਬ ਖਿਡਾਰੀਆਂ ਨੂੰ ਜਾਂ ਉਹਨਾਂ ਨੂੰ ਨਹੀਂ ਉਲਾਂਭਾ ਦੇਣਾ ਚਾਹੀਦਾ, ਸਾਡੀਆਂ ਸਰਕਾਰਾਂ ਦਾ ਉਧਰ ਧਿਆਨ ਹੈ ਨਹੀਂਗਾ ਜੀ।
ਜੀ। ਆ ਬਿਲਕੁਲ ਜੀ, ਮੈਂ ਸਰਕਾਰ ਦੀ ਗੱਲ ਕਰਦਾ ਜੀ, ਲੋਕਾਂ ਦੀ ਗੱਲ ਹੀ ਨਹੀਂ ਕਰਦਾ। ਜੇ ਸਹੂਲਤਾਂ ਨਹੀਂ ਦਿੰਦੀਆਂ ਤਾਂ ਸਭ ਤੋਂ ਵੱਡੀ ਪ੍ਰੋਬਲਮ ਤਾਂ ਡੰਕੇ ਉੱਦਾਂ ਵਜਾਈ ਜਾਂਦੇ ਹੋ, ਮੀਡੀਆ ਦੇ ਵਿੱਚ ਇੰਨਾ ਰੌਲਾ ਪਾਈ ਜਾਂਦੇ ਹੋ, ਤਾਂ ਕਰਦੇ ਤੁਸੀਂ ਲੋਕਾਂ ਲਈ ਕੁਝ ਵੀ ਹੈ ਨਹੀਂ। ਚੱਲਦੇ ਜੀ ਆਪਾਂ ਪਹਿਲੀ ਕਾਲ ਤੇ।